ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਸਮਾਧਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸਸਕਾਰ ਇੱਥੇ ਕੀਤਾ ਗਿਆ ਸੀ ਰਮਦਾਸ ਵਿਖੇ। ਸੰਗਤ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਪਿੰਡ ਕੱਥੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਭਾਈ ਸੁੱਗਾ ਸਿੰਘ ਜੀ ਦੇ ਘਰ ਮਾਤਾ ਗੌਰਾਂ ਜੀ ਦੀ ਕੁੱਖੋਂ ਹੋਇਆ। ਛੇ ਅਕਤੂਬਰ ਪੰਦਰਾਂ ਸੌ ਛੇ ਮੁਤਾਬਕ ਸੱਤ ਕੱਤਕ ਸੰਮਤ ਪੰਦਰਾਂ ਸੌ ਤਰੇਹਠ ਨੂੰ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜਿਸ ਜਗ੍ਹਾ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਸੰਮਤ ਪੰਦਰਾਂ ਸੌ ਪਝੱਤਰ ਈਸਵੀ ਪੰਦਰਾਂ ਸੌ ਅਠਾਰਾਂ ਨੂੰ ਇਸ ਪਵਿੱਤਰ ਨਗਰ ਰਮਦਾਸ, ਜੋ ਕਿ ਪਹਿਲਾਂ ਇਸ ਜਗ੍ਹਾ ਤੇ ਰਾਵੀ ਦਰਿਆ ਵਗਦਾ ਸੀ, ਇਸ ਜਗ੍ਹਾ ਤੇ ਗੁਰੂ ਜੀ ਦਾ ਮਿਲਾਪ ਦਰਿਆ ਦੇ ਕੰਢੇ ਤੇ ਪਸ਼ੂ ਚਾਰਦੇ ਹੋਏ ਬਾਲਕ ਬੂੜੇ ਨਾਲ ਹੋਇਆ। ਗੁਰੂ ਸਾਹਿਬ ਨੇ ਇਸ ਛੋਟੇ ਜਿਹੇ ਬਾਲਕ ਨੂੰ ਵਿਵੇਕ ਅਤੇ ਵਿਰਾਗ ਦੀਆਂ ਗੱਲਾਂ ਕਰਦੇ ਸੁਣਿਆ, ਕਿਹਾ, ਤੂੰ ਹੈ ਬੱਚਾ ਪਰ ਗੱਲਾਂ ਬੁੱਢਿਆਂ ਵਾਲੀਆਂ ਕਰਦਾ ਹੈ, ਅਤੇ ਮਿਹਰ ਦੀ ਨਿਗਾਹ ਨਾਲ ਨਦਰੀ ਨਿਹਾਲ ਕਰਦਿਆਂ ਬੁੱਢੇ ਦਾ ਖਿਤਾਬ ਬਖਸ਼ਿਆ। ਨਗਰ ਰਮਦਾਸ ਵਿੱਚ ਗੁਰਦੁਆਰਾ ਤਪ ਅਸਥਾਨ ਸੁਸ਼ੋਭਿਤ ਹੈ। ਇਸ ਪਾਵਨ ਸਥਾਨ ਤੇ ਬਾਬਾ ਜੀ ਨੇ ਪਰਿਵਾਰ ਸਮੇਤ ਇੱਕੀ ਸਾਲ ਗਿਆਰਾਂ ਮਹੀਨੇ ਤੇਰਾਂ ਦਿਨ ਦਾ ਸਮਾਂ ਬਤੀਤ ਕੀਤਾ। ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਅੰਤਿਮ ਵੇਲੇ ਛੇਵੇਂ ਪਾਤਸ਼ਾਹ ਜੀ ਨੂੰ ਯਾਦ ਕੀਤਾ ਸੀ ਤਾਂ ਗੁਰੂ ਸਾਹਿਬ ਨੇ ਆਉਣ ਸਮੇਂ ਭਾਈ ਸੁੱਖਾ ਸਿੰਘ ਜੀ ਦੇ ਡੇਰੇ ਤੇ ਚੋਣਵੇਂ ਸਿੱਖਾਂ ਸਮੇ ਸਮੇਤ ਉਤਾਰਾ ਕੀਤਾ ਅਤੇ ਇਸ ਸਥਾਨ ਤੇ ਘੋੜੇ ਬੰਨ੍ਹ ਕੇ ਗੁਰੂ ਸਾਹਿਬ ਆਪਣੇ ਸਿੱਖਾਂ ਸਮੇਤ ਜੋੜੇ ਉਤਾਰ ਕੇ ਪੈਦਲ ਚੱਲ ਕੇ ਗੁਰਦੁਆਰਾ ਤਪ ਸਥਾਨ ਵਿਖੇ ਪਹੁੰਚੇ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਬੁੱਢਾ ਸਾਹਿਬ ਜੀ ਦੇ ਸੀਸ ਆਪਣੀ ਗੋਦੀ ਵਿੱਚ ਰੱਖਿਆ ਅਤੇ ਗੁਰੂ ਸਾਹਿਬ ਜੀ ਦੇ ਨਾਲ ਬਚਨ ਬਿਲਾਸ ਕਰਦੇ ਕਰਦੇ ਹੀ ਸੋਲਾਂ ਨਵੰਬਰ ਸੋਲਾਂ ਸੌ ਇਕੱਤੀ ਸੰਮਤ ਸੋਲਾਂ ਸੌ ਅਠਾਸੀ ਨੂੰ ਸੱਚਖੰਡ ਪਿਆਨਾ ਕਰ ਗਏ। ਪਵਿੱਤਰ ਅਰਥੀ ਨੂੰ ਆਪ ਮੋਢਾ ਦੇ ਕੇ ਗੁਰਦੁਆਰਾ ਤਪ ਸਥਾਨ ਤੋਂ ਇਸ ਪਵਿੱਤਰ ਜਗ੍ਹਾ ਗੁਰਦੁਆਰਾ ਸੱਚਖੰਡ ਸਮਾਧ ਬਾਬਾ ਬੁੱਢਾ ਸਾਹਿਬ ਵਿਖੇ ਲਿਆਂਦਾ ਗਿਆ ਅਤੇ ਲਿਆ ਕੇ ਆਪਣੇ ਹੱਥੀਂ ਚਿਖਾ ਤਿਆਰ ਕੀਤੀ, ਸਿੱਖ ਪਰੰਪਰਾ ਅਨੁਸਾਰ ਅਰਦਾਸ ਕੀਤੀ ਅਤੇ।
ਚਿਖਾ ਨੂੰ ਅਗਨੀ ਬਾਬਾ ਜੀ ਦੇ ਛੋਟੇ ਸੁਪੁੱਤਰ ਭਾਈ ਭਾਨਾ ਜੀ ਨੇ ਦਿਖਾਈ। ਗੁਰਦੁਆਰਾ ਸਾਹਿਬ ਦੇ ਅੰਦਰ ਜੋ ਥੜਾ ਸਾਹਿਬ ਹੈ, ਉਸ ਸਥਾਨ ਤੇ ਬਾਬਾ ਜੀ ਦਾ ਅੰਤਿਮ ਸੰਸਕਾਰ ਹੋਇਆ। ਥੜੇ ਨਜ਼ਦੀਕ ਟਾਹਲੀ ਦੇ ਦਰਖਤ ਹੇਠ ਬੈਠ ਕੇ ਭਾਈ ਜੇਠਾ ਜੀ ਨੇ ਸੋਹਿਲਾ ਸਾਹਿਬ ਜੀ ਦਾ ਜਾਪ ਕੀਤਾ ਅਤੇ ਬਾਬਾ ਜੀ ਦੀਆਂ ਸਾਰੀਆਂ ਅੰਤਿਮ ਰਸਮਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਪੂਰੀਆਂ ਕੀਤੀਆਂ। ਇਸ ਪਵਿੱਤਰ ਨਗਰ ਰਮਦਾਸ ਦੀ ਧਰਤੀ ਨੂੰ ਛੇ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਘਰ ਅਤੇ ਸਮੁੱਚੀ ਮਾਨਵਤਾ ਮਹਾਨ ਸਿੱਖ ਸੇਵਾ ਅਤੇ ਨਿਮਰਤਾ ਦੇ ਪੁੰਜ, ਕਹਿਣੀ ਅਤੇ ਕਥਨੀ ਦੇ ਪੂਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ, ਪੰਜ ਗੁਰੂ ਸਾਹਿਬਾਨ ਨੂੰ ਹੱਥੀਂ ਗੁਰਤਾ ਗੱਦੀ ਦੇ ਰਸਮ ਕਰਨ ਵਾਲੀ ਪਵਿੱਤਰ ਆਤਮਾ ਦਾ ਇਹ ਪਵਿੱਤਰ ਅਸਥਾਨ ਹੈ। ਇਸ ਅਸਥਾਨ ਤੋਂ ਸੰਗਤਾਂ ਸ਼ਰਧਾ ਨਾਲ ਦਰਸ਼ਨ ਇਸ਼ਨਾਨ ਕਰਕੇ ਮਨ ਵਾਂਛਤ ਅਤੇ ਫਲ ਪਾਉਂਦੀਆਂ ਹਨ। ਸਾਧ ਸੰਗਤ ਜੀ, ਇਸ ਪਵਿੱਤਰ ਸਥਾਨ ਦੇ ਨਾਲ ਹੀ ਆਪ ਰਮਦਾਸ ਵਿੱਚ ਸਥਿਤ ਗੁਰਦੁਆਰਾ ਤਪ ਅਸਥਾਨ ਅਤੇ ਗੁਰਦੁਆਰਾ ਭਾਈ ਸੁੱਖਾ ਸਿੰਘ ਜੀ ਅਤੇ ਗੁਰਦੁਆਰਾ ਕਿਸ਼ਨ ਕੰਵਰ ਜੀ ਤਲਾਬ ਸਾਹਿਬ ਜੀ ਦੇ ਦਰਸ਼ਨ ਕਰਨੇ ਅਤੇ ਯਾਤਰਾ ਸਫਲ ਕਰਨੀ। ਸੰਗਤ ਜੀ, ਤੁਹਾਡੀ ਜਾਣਕਾਰੀ ਲਈ ਅਸੀਂ ਤੁਹਾਨੂੰ ਦੱਸ ਰਹੇ ਹਾਂ ਜੀ। ਅਤੇ ਗੁਰਦੁਆਰਾ ਸਾਹਿਬ ਦਾ ਸਾਰਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਹੱਥ ਵਿੱਚ ਹੈ ਜੀ। ਬਹੁਤ ਹੀ ਸੇਵਾ ਵਧੀਆ ਤਰੀਕੇ ਨਾਲ ਨਿਭਾ ਰਹੇ ਹਨ ਅਤੇ ਲੰਗਰ, ਹਰ ਇੱਕ ਚੀਜ਼ ਦੇ ਪ੍ਰਬੰਧ ਇੱਥੇ ਮਿਲ ਜਾਂਦੇ ਹਨ। ਗੁਰੂ ਸਾਹਿਬ ਦੀ ਬਹੁਤ ਸਾਰੀ ਕਿਰਪਾ ਹੈ ਸੰਗਤ ਜੀ, ਅਤੇ ਤੁਸੀਂ ਵੀ ਜ਼ਰੂਰ ਆਓ ਅਤੇ ਆਪਣਾ ਜੀਵਨ ਸਫਲਾ ਕਰੋ, ਆਪਣੇ ਬੱਚਿਆਂ ਨੂੰ ਵੀ ਇਤਿਹਾਸ ਸੁਣਾਓ ਅਤੇ ਬੱਚਿਆਂ ਨੂੰ ਵੀ ਜਾਣਕਾਰੀ ਹੋ ਸਕੇ। ਸੰਗਤ ਜੀ, ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਗੁਰਦੁਆਰਾ ਸਾਹਿਬਾਨਾਂ ਦੀ ਯਾਤਰਾ ਕਰਵਾਉਂਦੇ ਰਵਾਂਗੇ। ਤੁਸੀਂ ਸਾਨੂੰ ਸਪੋਰਟ ਕਰੋ, ਚੈਨਲ ਸ਼ੇਅਰ ਕਰ ਦਿਆ ਕਰੋ ਅਤੇ ਫੋਲੋ ਕਰੋ, ਨਾਲੇ ਹੋਰ ਸਿੰਘ ਸਿੰਘਣੀਆਂ ਨੂੰ ਫੋਲੋ ਕਰਵਾਓ। ਸੰਗਤ ਜੀ, ਬਾਕੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਸਥਾਨ ਕੱਥੂ ਨੰਗਲ ਵਿਖੇ, ਉੱਥੇ ਵੀ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੈ ਅਤੇ ਬੀੜ ਬਾਬਾ ਬੁੱਢਾ ਸਾਹਿਬ ਜੀ ਇੱਥੇ ਝਬਾਲ ਦੇ ਨੇੜੇ ਹੈ। ਬਹੁਤ ਇੱਥੇ ਗੁਰੂ ਸਾਹਿਬ ਦੀ ਕਿਰਪਾ ਹੈ ਜੀ। ਹੁਣ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।